ਲੈ ਵੀ ਦੋਸਤੋ ਆਹ ਬੱਕਰੇ ਦਾ ਹੋਇਆ ਸੌਦਾ। ਬਾਈ ਨਾਲ ਗੱਲਬਾਤ ਕਰਦੇ। ਬਾਈ ਕਿਹੜਾ ਪਿੰਡ ਸੀ ਆਪਣਾ?
ਬਰੀ ਵਾਲੇ
ਕੀ ਮੁੱਲ ਕੀਤਾ ਸੀਗਾ ਜੀ?
2000 ਮੰਗਿਆ ਸੀ।
2000 ਕਿੰਨੇ ਚ ਕਰਾਤਾ ਕੁਲਦੀਪ ਬਾਈ?
ਇਹ ਹੋ ਗਿਆ ਇਹਦਾ 1500 ਦਾ ਲਿਖਾਈ ਉਹਨੇ ਕਰਾਉਣੀ।
ਇਹ 17 ਨਹੀਂ ਨਹੀਂ 1600 ਦਾ।
ਲਿਖਾਈ ਕਰਾਊਗਾ ਤੈਨੂੰ 1500 ਹੀ ਆਉਣਾ।
ਤੇ 1700 ਚ ਪੈ ਗਿਆ ਫਿਰ?
1700 ਚ ਪੈ ਗਿਆ।
1800 ਚ ਹਾਂ। ਲੈ ਵੀ ਦੋਸਤੋ ਬੱਬੀ ਵੜਿੰਗ ਨੂੰ ਲੈ ਕੇ ਦਿੱਤਾ ਇਹ ਬੱਕਰਾ ਤੇ
1700 ਚ ਕੁਲਵਿੰਦਰ
ਕੁਲਵਿੰਦਰ ਤੋਂ ਲੈ ਕੇ ਦਿੱਤਾ ਬਾਈ ਤੋਂ ਆਹ ਬੱਕਰਾ। ਪਿੰਡ ਸੁਖਨਾ ਅਬਲੂ ਬੱਕਰਾ ਮੰਡੀ।
ਲਿਖਾਈ ਕਰਾਇਆ ਬਾਈ। ਬਸ ਲਿਖਾਈ ਉਹਨੇ
ਆਹ ਬੱਕਰੇ ਦਾ ਸੌਦਾ ਆ।
ਪੱਚੀ ਦੇ ਦਿੱਤਾ
ਘੋੜੀ ਆ ਗਈ ਨੌਕਰੀਆਂ ਘੋੜੀਆਂ।
ਜੋੜੀ ਤੇ ਲਾਇਆ ਓਏ।
ਜੋੜੀ ਦੇ।
7000।
7500
7300 ਬਾਈ। 200 ਘੱਟ 8000।
ਪੂਰਾ ਹੀ ਅੱਠ ਕਰ ਲਾ ਫਿਰ 200 ਘੱਟ ਦੇ ਕਰ
ਪੂਰਾ 8
ਦੇਸ਼ ਨੱਪ ਗਿਆ।
ਪੂਰਾ 8 8600 ਕਰ ਲਓ ਯਾਰ।
ਪਚਾਸੀ ਸੌ।
ਹੈ?
ਪਚਾਸੀ ਸੌ।
8500 8500 8500।
ਵੇਚਣਾ ਯਾਰ ਅੱਜ।
8500।
ਚੰਗਾ ਪੱਠਾ।
8500। ਉੱਨੀ ਵਾਧਾ ਕੋਈ ਹੋਰ। ਉਹ ਹੈ ਕੋਈ ਸੂਰਮਾ?
8600 ਕਰ ਲਾ ਫਿਰ।
ਆ ਲਿਖ ਲਿਆ ਵਾ ਤੈਨੂੰ 8600
ਸੂਰਮੇ ਵਾਧੂ ਆ
8600। ਤੂੰ ਤਾਂ ਨਹੀਂ ਬੋਲਣਾ, ਤੇਰੀਆਂ ਹੀ ਪੱਠਾ ਝਾਕਦਾ ਜੀ
ਮੈਂ ਤਾਂ ਬੋਲਦਾ
ਲਾ ਦੇ ਆਪਦੇ ਹੱਥ ਬੋਲਿਆ ਹੋ ਗਿਆ
ਨੌ ਕਰ ਲਾ
ਕੀ ਆ ਸੱਚੀ ਬੋਲ ਜੇ
ਨਾ ਹੋ ਗਿਆ ਇੱਧਰ ਬਾਈ ਦਾ
ਨੌ
9000 ਹੋ ਗਿਆ ਬਾਈ। ਨੇੜੇ ਹੀ ਆ ਕੰਮ ਹੁਣ ਤਾਂ ਸੌਆਂ ਚ ਹੀ ਨਿਬੜਨਾ।
ਲੈ ਦੇ ਯਾਰ ਬਸ ਹੋ ਗਿਆ ਲਿਬੜੀ ਗਿਆ
9000।
ਦੇ ਦੇ ਬਾਈ ਨੂੰ ਸਹੀ ਲਾਇਆ ਤਾਂ।
ਵੇਚਣਾ ਯਾਰ ਉਹਨੇ ਵੀ।
ਯਾਰ ਬੋਲੀ ਲਾਓ, ਦੇਵਾਂਗੇ ਤਾਂ ਵੇਖਾਂਗੇ ਜ਼ਰੂਰ ਉਹ ਤੁਹਾਨੂੰ ਸਾਨੂੰ ਸੁਝਾਅ ਦੇਣਾ ਵੀ ਤੁਸੀਂ ਦੇ ਦਿਓ ਬਾਈ ਨੂੰ।
ਚਲੋ ਚਲੋ ਯਾਰ ਚੱਲਣ ਦੇ ਬੋਲੀ ਜਿੱਥੇ
ਵਿਆਹ ਕਰ ਲਾਉਣੇ ਯਾਰ ਫਿਰ ਕੀ ਹੋ ਗਿਆ ਤੇ
9001।
ਖੜ ਜਾ ਓ ਤੂੰ ਮੈਥੋਂ
9002 ਹਾਂ ਬਾਈ
ਦੋ
ਲਵੇਂਗਾ ਯਾਰ।
ਹਾਂ ਹੋਰ ਕਿੰਨੀ ਕਸਰ ਹੈ? ਕਿੰਨੀ ਕੁ?
ਉਹ ਠੀਕ ਆ ਹੁਣ 13 ਵਾਲੀਆਂ ਤੋਂ ਇੱਕ ਅੱਧਾ ਸੌਦਾ ਦੇ ਦੇ ਉਹਨੂੰ
ਦੇ ਦੇ ਯਾਰ ਕੋਈ ਮੈਂ ਇਹ ਪਾਲਣੀਆਂ ਹੀ ਆ
ਉਹਨੇ ਪਾਲਣੀਆਂ ਜਵਾਕ ਨੂੰ ਦੇ ਦੇ
ਦੇ ਦੇ ਲੈ ਕੋਈ
ਦੇ ਦੇ ਰਾਜੀ ਰਾਜੀ
ਸਾਢੇ ਨੌ ਸਾਢੇ ਸਾਢੇ ਨੌ।
ਹੈ
ਉਹ ਦੇ ਦੇ ਫਿਰ ਕੀ ਹੁੰਦਾ ਇੱਕ ਸੌਦੇ ਨਾ ਜਾਂ ਲਿਖਾਈ ਬਾਈ ਕਰਾ
ਰੋਟੀ ਆਉਂਦੀ ਆ ਰਾਜੀ ਉਹ ਬੋਲੀ ਦੀ ਬੋਣੀ ਹੋ ਜੂ ਨਾਲੇ ਤੇਰੇ ਕੀ ਕਹਿੰਦਾ ਅੱਕੋ ਕਹਿੰਦਾ ਖਾ ਲਾ
ਬੋਲਦਾ ਨਹੀਂ
ਦੂਗਾ ਯਾਰ।
ਲਿਖਾਈ ਵੀ ਕਰਾ ਦੂ ਬੰਦਾ ਵੇਖਿਆ ਭਾਲਿਆ
ਲਾ ਯਾਰ ਸਾਢੇ ਨੌ।
ਚਲ ਇਹਨਾਂ ਨੇ ਕਹਿ ਤਾ ਯਾਰ ਕਰਾ ਦੂੰ ਚਲੋ
ਵੇਚ ਦਿੰਦੇ ਆ ਸਾਢੇ ਨੌ
ਦਸ ਚ ਵੜ ਗਈਆਂ ਉਹਨੂੰ।
ਚਲ ਦੇ ਯਾਰ ਫੜਾ ਪਰੇ ਤੂੰ ਕਹਿਤਾ ਯਾਰ।
ਉਰੇ ਕਰ ਹਲੇ ਸਾਢੇ ਨੌ ਹਜ਼ਾਰ ਦੀਆਂ
ਨਾ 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 ਲਿਖਾਈ ਕਰਾ ਦੇ ਮੈਂ
ਉਹ ਨਹੀਂ ਨਹੀਂ ਨਹੀਂ
ਹਾਂ ਫੜ
ਉਹ ਉੱਥੇ ਹੀ ਗੱਲ ਆ ਗਈ ਚਾਰ ਫੜ ਲੈਣ ਦੇ ਰਾਜੂ
ਉਹ ਸੌ ਹੀ ਪੈਂਦਾ ਫਿਰ 400 ਦਾ ਲਈ ਜਾਂਦਾ ਚੱਪ ਚੱਪ ਸਾਢੇ ਨੌ ਦੀਆਂ ਹੋ ਗਈਆਂ
ਕਰਾ ਦੇ ਕਰਾ ਦੇ ਕਰਾ ਦੇ ਕਰਾ ਦੇ।
ਸਾਢੇ ਨੌ ਦੀਆਂ ਹੋ ਗਈਆਂ ਯਾਰ
ਸਾਢੇ ਨੌ ਦੀਆਂ ਕਰਤੀਆਂ ਯਾਰ
ਜਾ ਨੜੂ ਆ ਕਿਹੜਾ ਖੜਾ ਜੀ
ਲੈ ਵੀ ਸਾਢੇ ਨੌ ਹਜ਼ਾਰ ਦੀਆਂ ਪੱਠਾਂ
ਆ ਬਾਈ ਜੰਡ ਵਾਲੇ ਨੂੰ ਕਿਸੇ ਨੂੰ ਲੋੜ ਹੈ ਤਾਂ ਘੋੜਾ ਆ ਗਿਆ।
ਲੈਤੀਆਂ ਰਾਜੀ ਤੋਂ ਛੱਤਿਆਣੇ ਵਾਲੇ ਤੋਂ।
ਸਾਢੇ ਨੌ ਦੇਣਾ।
ਘੋੜਾ ਮੂੰਹ ਦੇ ਨਹੀਂ
ਨੌ ਆਂਦਾ।
ਸਾਢੇ ਨੌ
ਸਾਢੇ ਨੌ
ਲਿਖਾਈ ਇਹ ਕਰਾਉਣਗੇ।
ਸਾਢੇ
ਨਹੀਂ ਨਹੀਂ ਲਿਖਾਈ ਨਹੀਂ
ਲਿਖਾਈ ਆਪੋ ਆਪਣੀ ਆ ਜੀ
ਆਪੋ ਆਪਣੀ ਲੱਗੂਗੀ ਯਾਰ ਬਾਈ ਪਹਿ- ਪਹਿਲਾਂ
ਚਲੋ ਕੋਈ ਨਹੀਂ ਯਾਰ
ਆਪੋ ਆਪਣੀ ਆ ਬਸ ਸਹੀ ਹੈ ਸਹੀ ਹੈ ਸਹੀ ਰੌਲਾ ਨਾ ਪਾਓ ਬਾਈ
ਐਡੀ ਨਹੀਂ ਗੱਲ ਆਪਾਂ ਨੂੰ ਕੋਈ ਐਡੀ ਨਹੀਂ ਆਪਾਂ ਨੂੰ ਗੱਲ
ਸਾਢੇ ਨੌ ਹਜ਼ਾਰ ਫੜਾ ਦੇ
50 ਰੁਪਏ 50 ਰੁਪਏ ਨਗਦ ਯਾਰ ਵੀ ਨਗਦ ਮੇਰੇ ਵੀ ਬੋਲੀ ਆ
ਇਹ ਚਲਾ ਬੰਦਿਆਂ ਨੇ
ਚੱਲ ਤੂੰ ਬਾਅਦ ਚ ਕਰ ਲਈ ਇਹਦੇ ਨਾਲ ਕਿਹੜਾ ਸੌਦਾ ਹੁੰਦੇ ਯਾਰ।
ਬਹਿ ਬਹਿ ਜਿਹੜਾ ਕੱਢ ਲਈ ਜਿਹੜਾ 150
ਆ ਹੋ ਗਈ ਨਾ ਗੱਲ ਹੋਈ ਚਲੋ ਲਾਓ ਯਾਰ ਇਹਦੀ ਬੋਲੀ ਇਹਦੀ ਲਾਉਂਦਾ ਹੀ ਨਹੀਂ ਕੋਈ। ਚਾਰ ਹੈ 4000 ਬਾਈ
4000 ਯਾਰ 4000 ਸਬਰ
ਦੁਬਾਰੇ ਦੇ ਦੇ ਜੇਬ ਚ ਉਹਨੂੰ ਬਾਈ ਨੂੰ ਫੜਾ ਗਿਣ ਲਾ
4000 ਬਾਈ ਮਾਨ ਨਹੀਂ ਹਿਲਾਈਦਾ ਹੁੰਦਾ ਮਾਨ ਚ ਖੜਾ ਹੈ ਤਾਂ ਸਾਰਾ ਜਹਾਨ ਹੀ ਖੜਾ ਹੈ।
ਨੌ ਦੇਣਾ ਸਾਢੇ ਨੌ ਨੌ ਦੇਣਾ।
ਨੌ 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 ਦੇਣਾ ਪੂਰਾ। ਠੀਕ ਹੈ
ਸਾਢੇ ਨੌ
ਲਿਖਾਈ ਇਹਨੇ ਕਰਾਇਆ
ਨੌ ਦੇ ਸਾਡੇ ਨਾਲ ਤੂੰ ਆਖੀ ਨਾ ਮੈਂ ਤੇਰੇ ਨਾਲ ਥੋੜੀ ਲੱਗਣਾ ਬਈ ਆਹ
ਸਾਢੇ
ਉਹ ਬਾਈ ਯਾਰ ਰਹਿਣ ਦੇ
ਹਿਸਾਬ
ਨੌ ਸਾਢੇ ਨੌ ਰਹਿਣ ਦੇ ਯਾਰ ਲਿਆ।
ਨਾ ਕਰ ਪੈਸੇ ਕੋਈ ਚੱਕਰ ਨਾ ਬਾਈ ਲਿਖਾਈ ਕਹੀ
ਨਹੀਂ ਨਹੀਂ ਕੋਈ ਨਹੀਂ ਯਾਰ ਉਹ
ਰਹਿਣ ਦੇ ਯਾਰ
ਬੈਠਾ ਸੀ ਤੂੰ
ਨਹੀਂ ਨਹੀਂ ਓਏ
ਲਿਖਾਈ ਆਪੋ ਆਪਦੀ
ਗੱਲ ਤਾਂ ਸੁਣ
ਨਹੀਂ ਯਾਰ ਗਲਤ ਗੱਲ ਮੈਂ
ਨਹੀਂ ਬਾਈ ਜਦ ਨੌ
ਸਾਢੇ ਨੌ ਚ
ਕਰੀ ਨਹੀਂ ਬਈ ਯਾਰ ਨੌ ਆਖਿਆ ਨਾ
ਦੀ ਮੁੱਕਿਆ
ਗੱਲ ਤਾਂ
ਸਾਢੇ ਨੌ ਚ
ਲਿਖਾਈ ਤੇ
ਸੁਣ ਯਾਰ ਕਾਲੇ
ਹਾਂ
ਮੁੱਕਣਾ ਯਾਰ ਆ ਫੜ ਯਾਰ।
ਹੋਰੂ ਹੋਇਆ ਸੀ ਦੋਨੇ ਹੀ ਗਲਤ ਹੋਏ। ਨੌ ਦਾ ਉਹ ਨਾ ਮੈਂ ਦੇ ਦੇਣਾ ਲਿਖਾਈ ਆ ਨਾ ਮੈਂ ਕਰਾ
ਨੌ ਦਾ ਯਾਰ ਸਾਹਮਣੇ ਮੁੱਕਿਆ ਲਿਖਾਈ ਇਹਨੇ
ਨੌ
ਦੇਣਾ
ਕਰਾਉਣੀ ਆ
ਦੀ ਹੋਈ ਹੈ ਗੱਲ ਮੇਰੀ
ਆਹੋ ਨੌ ਦੀ ਲਿਖਾਈ ਉਹਨੇ ਕਰਾਉਣੀ ਆਈ ਆਖਿਆ ਨਾ
ਰਹਿਣ ਦੇ ਯਾਰ ਰਹਿਣ ਦੇ
ਹਾਂ ਤੇ ਉਹ ਸਾਢੇ ਨੌ ਦਾ ਲਿਖਾਈ
ਤੇ ਸੌ ਦਾ ਹੀ ਫਰਕ ਦੇ ਦੇ ਕੋਈ ਨਹੀਂ।
ਸਾਢੇ ਨੌ
ਨਹੀਂ
ਉਹ 9.5
ਨਹੀਂ ਮਾਰੀ ਜਾਂਦਾ ਬਾਈ ਯਾਰ
ਓਏ ਨਹੀਂ
ਹਾਂ ਥੋੜਾ ਆ
ਮੈਂ ਤਾਂ ਨਹੀਂ ਆਖਿਆ
ਨਹੀਂ ਓਏ ਬਾਈ ਇੱਕ ਮਿੰਟ
ਨੌ ਦਾ ਹੋਇਆ ਯਾਰ
ਸਾਢੇ ਨੌ ਚ ਆਪੋ ਆਪਦੀ ਲਿਖਾਈ ਆ।
9 9.5 ਦੀਆਂ ਮੁੱਕਾਂ ਲਿਖਾਈ ਆਪੋ ਆਪਣੀ ਆ
ਹਾਂ
ਨਾ ਨਾ ਲਿਖਾਈ
ਨਹੀਂ ਨੌ ਦਾ ਵੀਰੇ ਨੌ ਦਾ ਯਾਰ ਜਾ ਯਾਰ ਪਚਾਨਵੇਂ
ਉਹ 9 ਦੀਆਂ ਮੁੱਕੀਆਂ ਸੀ ਪਹਿਲਾਂ ਇਹਨੇ 500 ਪਾਤਾ ਸੀ।
ਚੱਲ ਰਹਿਣ ਦੋ
ਸਾਢੇ ਨੌ ਦੀਆਂ ਰਹਿਣ ਦੇ ਯਾਰ ਰਹਿਣ ਦੇ
ਉਹ ਫਿਰ ਸੌ ਨਾ ਕੀ ਹੋ ਜੂ
ਨਹੀਂ ਇੱਕ ਮਿੰਟ ਯਾਰ ਸੌਦਾ ਹੋਇਆ ਉਹਦਾ ਖੜ ਜੋ ਕਰਦੇ ਇੱਕ
ਹਾਂ ਕਾਲੀ ਕਾਲੀ ਨੂੰ
ਨੌ ਦੀ ਮੁੱਕਿਆ ਤੂੰ ਆ ਕੁਲਦੀਪ ਨੇ ਆਖਿਆ ਕਿ ਸਾਢੇ ਨੌ ਆ ਥੋੜਾ ਸਾਢੇ
ਸਾਢੇ ਨੌ ਹਜ਼ਾਰ ਚ ਫੜਾਂਗਾ ਯਾਰ ਬਾਈ
ਆ ਕੁਲਦੀਪ ਗਲਤ ਗੱਲ ਨਾ ਕਰ ਯਾਰ ਤੂੰ
ਨੌ ਹੁੰਦਾ
ਸਾਢੇ ਨੌ ਕੁਲਦੀਪ ਨੇ ਨਹੀਂ ਕੁਲਦੀਪ ਨੇ
ਗਲਤ ਤਾਂ ਗਲਤ
ਹਾਂ ਲਿਖਾਈ
ਆਦੀ ਆਦੀ ਕਰ ਕਾਲੇ ਕੋਈ
ਸਾਢੇ ਨੌ ਦੀਆਂ ਫੜ ਕੇ
ਲਿਖਾਈ ਮੈਂ ਆਪਦੀ ਦੇ ਦੂੰਗਾ ਯਾਰ
ਓ ਯਾਰ ਕੋਈ ਨਹੀਂ ਮੈਂ ਜਿਹੜੀ ਗੱਲ ਹੋਈ ਆ
ਮੈਂ
ਓਏ ਲਿਖਾਈ ਇਹ ਦੇ ਦੇਣਗੇ ਲਿਖਾਈ ਮੈਂ ਆਪਦੀ ਮੈਂ ਆਪਦੀ ਦੇ ਦੂੰਗਾ
ਆਪਦੀ ਆਪਦੀ ਕਰ ਓਏ ਉਹ ਤੂੰ ਚੱਕਰਾਂ 'ਚ ਪੈ ਹੀ ਨਾ ਉਹ ਆਪਦੀ ਲਗਾਵੇ ਤੂੰ ਆਪਦੀ ਕਰਾ ਸਾਢੇ ਨੌ ਦੇ
ਉਹ ਆਪਦੀ ਲਿਖਾਊ ਤੂੰ ਆਪਦੀ ਲਿਖਾ ਦੇ
ਨੌ ਚ ਪੂਰੀ ਚ
ਸਾਢੇ ਨਾਸਰ ਦੇ ਖਿੱਚ ਗਏ ਲੈਣਾ ਸਿਬਲੀਆਂ ਮਿਲ
ਨਹੀਂ ਯਾਰ ਜੋ ਨੌ ਚ ਲਿਖਾਈ ਇਹ ਕਰਾਉਂਦਾ ਫਿਰ ਉੱਥੇ ਹੀ ਜਾਵੜੀ ਨੂੰ ਤਾਂ।
ਉਹ ਕੋਈ ਨਹੀਂ ਬਾਈ ਭਲਾ
ਗਿਆ ਤੈਨੂੰ ਏਕਲਾਂ
ਓਏ ਆਪਾਂ ਤਾਂ
ਅੱਠਾਂ ਚੰਗੀਆਂ
ਦੀਆਂ ਮਿਲਦੀਆਂ ਦੇ ਤੂੰ ਯਾਰ ਸਾਢੇ ਨੌ ਕੋਈ ਨਾ ਪੱਕਾ
ਲੈਣੀਆਂ ਹੀ ਆ ਯਾਰ ਆਪਾਂ ਨੂੰ ਤਾਂ ਪਤਾ ਉਹ ਨਹੀਂ ਨਹੀਂ ਗਲਤ ਗੱਲ ਨਾ ਕਰ ਲਿਖਾਈ ਫਿਰ ਆਪਦੀ ਆਪਦੀ ਹੋ ਜੂਗੀ
ਓ ਯਾਰ
ਆਪਦੀ ਆਪਦੀ ਆ।
ਹਾਂ।
ਰੌਲਾ ਕਿਉਂ ਪਾਈ ਜਾਂਦਾ?
ਸਾਢੇ ਨੌ ਚ ਆਪਦੀ
ਓਏ ਉਹਨੇ ਵੇਚਣੀਆਂ।
ਪਾ
ਓ ਕਾਰੀਗਰ ਉਰੇ ਲਿਆ ਹਲੋ।
ਨਹੀਂ ਨਹੀਂ ਸਹੀ ਹੈ ਪੈਸੇ ਸਹੀ ਹੈ।
9500 ਹੈ।
ਨੇ ਉਹਨੂੰ ਨਹੀਂ ਬੋਲੀ ਆਉਂਦੀ ਮੈਨੂੰ ਪਤਾ ਸਾਢੇ ਏਕਲਾਂ ਦੀਆਂ ਪੱਠਾਂ
ਆਹੋ 95 ਦਾ ਲਿਖਾਈ ਆਪਣੋ ਆਪਣੀ ਯਾਰ 100 ਦਾ ਹੀ ਫਰਕ ਪੈਂਦਾ ਯਾਰ ਕਿਸੇ ਨੂੰ ਹੋਵੇ
ਚੱਲ ਮਰਜ਼ੀ ਹੈ ਤੁਹਾਡੀ ਯਾਰ ਵੇਖ ਲਓ
ਸੌ ਦਾ ਫਰਕ ਹੀ ਪੈਂਦਾ ਨਾ ਕੀ ਹੈ ਬਈ
ਰੁਪਈਆ ਦਾ 100 ਹੀ ਹੈ।
ਚਲ ਲਾਈ
ਗੈਰ ਰਾਜੀ ਰੁਪਈਆ ਸਾਢੇ ਨੌ ਹਜ਼ਾਰ। ਆਪੋ ਆਪਣੀ।
ਹਾਂ ਆਪੋ ਆਪਦੀ ਕਰਕੇ ਬੜਾਈਆਂ
ਐਵੇਂ 100 200 ਪਿੱਛੇ ਨਾ ਐ ਕਰਿਆ
ਐਵੇਂ ਰੌਲਾ ਪਾਈ ਜਾਂਦਾ
ਕਿਹੜਾ ਪਿੰਡ ਸੀ ਬਈ ਆਪਣਾ?
ਬੰਬੀ ਹੈ ਜੀ।
ਬੰਬੀ
ਬਹੁਤ ਚੰਗਾ ਪੱਠਾਂ ਬਾਈ ਯਾਰ ਪੱਠਾਂ ਵਿਕਣੀਆਂ ਕਾਲੇ ਤੈਨੂੰ ਹੀ ਪਤਾ।
ਨਹੀਂ ਰੱਖਣ ਵਾਸਤੇ ਲਈਆਂ
ਉਹ ਜੋ ਅੱਗੇ ਕਿ ਮੈਂ ਤਾਂ ਖਬਰ ਰੱਖਣਾ ਕਿ ਵੇਚਣਾ
ਹਾਂ, ਨਹੀਂ ਰੱਖਣ ਵਾਸਤੇ ਲਈਆਂ।
ਆ ਪੈ ਗਿਆ ਨਾ ਕਿਸੇ ਮਾਨ ਹੁਣ ਬੋਲੀ ਇਹਦੀ ਕੋਈ ਲਾਉਂਦਾ ਨਹੀਂ।
ਉਹ ਤੋਕੜ ਮੈਂ ਕੋਈ ਹੈ ਦੁੱਧ ਵਾਲੀ?
ਲਈ ਬੰਬਈਏ ਪਿੰਡ ਤੋਂ ਆਇਆ ਸੀ ਬਾਈ ਨੂੰ 9.5 ਦੀਆਂ ਪੱਠਾਂ ਦਵਾ ਦੀਆਂ ਲਿਖਾਈ ਆਪੋ ਆਪਣੀ।